ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਪਿਛਲੇ ਦਿਨੀਂ ਇੱਕ ਟਰੱਕ ਹਾਦਸਾ ਹੁੰਦਾ ਹੈ, ਜਿਹਦੇ 'ਚ ਤਿੰਨ ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਇਸ ਹਾਦਸੇ ਤੋਂ ਬਾਅਦ ਅਮਰੀਕਾ ਦੀ ਪੁਲਿਸ ਦੇ ਵੱਲੋਂ ਪੰਜਾਬ ਦੇ ਇੱਕ 21 ਸਾਲਾ ਨੌਜਵਾਨ ਜਸ਼ਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਜਸ਼ਨਪ੍ਰੀਤ ਉਸ ਵੇਲੇ ਟਰੱਕ ਚਲਾ ਰਿਹਾ ਸੀਗਾ। ਹਰ ਕਿਸੇ ਦੇ ਮਨ ਦੇ ਵਿੱਚ ਸਵਾਲ ਇਹ ਹੈ ਕਿ ਇਹ ਹਾਦਸਾ ਕਿਵੇਂ ਵਾਪਰ ਗਿਆ। ਇਹ ਵੀ ਸਭ ਤੋਂ ਵੱਡੇ ਇੱਕ ਐਲੀਗੇਸ਼ਨ ਜਿਹੜੇ ਨੌਜਵਾਨ ਦੇ ਉੱਪਰ ਲੱਗ ਗਏ ਕਿ ਨੌਜਵਾਨ ਨੇ ਨਸ਼ਾ ਕੀਤਾ ਹੋਇਆ ਸੀ। ਪਰ ਇਸ ਗੱਲ ਦੇ ਵਿੱਚ ਸੱਚਾਈ ਕਿੰਨੀ ਹੈ, ਇਸ ਵੇਲੇ ਅਸੀਂ ਪਰਿਵਾਰਕ ਮੈਂਬਰਾਂ ਦੇ ਕੋਲ ਮੌਜੂਦ ਹੈਗੇ ਹਾਂ। ਪਰਿਵਾਰਕ ਮੈਂਬਰਾਂ ਦਾ ਦਾਅਵਾ ਹੈ ਕਿ ਪਰਿਵਾਰ ਨੇ ਅੰਮ੍ਰਿਤ ਛਕਿਆ ਹੋਇਆ, ਜਸ਼ਨ ਨੇ ਕਦੇ ਨਸ਼ੇ ਦੇ ਕੋਲ ਤੱਕ ਜਾ ਕੇ ਨਹੀਂ ਦੇਖਿਆ। ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਹੈਗੇ ਨੇ, ਉਹਨਾਂ ਦੇ ਫਾਦਰ। ਗੱਲਬਾਤ ਕਰਦੇ ਹਾਂ ਤਾਂ ਜਤਿੰਦਰ ਜੀ, ਰਵਿੰਦਰ ਜੀ, ਕਦੋਂ ਤੁਹਾਨੂੰ ਪਤਾ ਲੱਗਾ ਕਿ ਇਹ ਹਾਦਸਾ ਹੋ ਗਿਆ ਔਰ ਕਿਵੇਂ ਇਹ ਹਾਦਸਾ ਵਾਪਰਿਆ ਉੱਥੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਾਦਸਾ ਜਦੋਂ ਹੋ ਗਿਆ ਨਾ, ਜਦੋਂ ਹੋ ਗਿਆ ਉਦੋਂ ਨਹੀਂ ਸਾਨੂੰ ਦੱਸਿਆ। ਸਾਨੂੰ ਹਾਦਸਾ ਤੋਂ ਬਾਅਦ ਪਤਾ ਲੱਗਾ ਦੂਜੇ ਦਿਨ। ਅੱਛਾ। ਮੁੰਡੇ ਦਾ ਫੋਨ ਨਹੀਂ ਆਇਆ, ਅਸੀਂ ਪੈਰਵਾਈ ਕੀਤੀ ਤੇ ਉੱਥੇ ਮੁੰਡਿਆਂ ਨੇ ਦੱਸਿਆ ਵੀ ਉਹਦਾ ਐਕਸੀਡੈਂਟ ਹੋ ਗਿਆ।
ਠੀਕ ਹੈ।
ਜਦੋਂ ਉਹਨਾਂ ਨੇ ਕਿਹਾ ਐਕਸੀਡੈਂਟ ਹੋ ਗਿਆ ਤੇ ਬੜਾ ਦੁੱਖ ਲੱਗਾ, ਇਹ ਤੇ ਕੰਮ ਖਰਾਬ ਹੋ ਗਿਆ। ਫਿਰ ਐਕਸੀਡੈਂਟ ਤੋਂ ਬਾਅਦ ਚਲੋ ਕੋਈ ਨਹੀਂ, ਕਹਿੰਦੇ ਬਚਾਅ ਹੋ ਗਿਆ, ਉੱਧਰੋਂ ਵੀ ਬਚੇ, ਇੱਧਰੋਂ ਵੀ ਬਚੇ। ਹੁਣ ਜਦੋਂ ਵੀਡੀਓ ਨਿਕਲ ਕੇ ਆਈਆਂ, ਹੁਣ ਜਦੋਂ ਵੇਖਿਆ ਤੇ ਪੈਰਾਂ ਥੱਲਿਓਂ ਮਿੱਟੀ ਨਿਕਲ ਗਈ। ਇੱਕ ਭੈਣ ਹੋਣੇ ਤੇ ਦੋ ਬੱਚੇ ਇੱਦਾਂ ਹੋ ਗਏ। ਬਹੁਤ ਦੁੱਖ ਲੱਗਾ, ਇਹ ਬਹੁਤ ਮਾੜੀ ਖਬਰ ਹੈ, ਬਹੁਤ ਮੰਦਭਾਗੀ ਖਬਰ ਹੈ ਇਹ। ਉਹਨਾਂ ਦਾ ਨਹੀਂ ਪੂਰਾ ਹੋ ਸਕਦਾ। ਪਰ ਜੇ ਉੱਥੇ ਹੋਈ ਹੈ ਤੇ ਮੈਂ ਤੇ ਉਹਨਾਂ ਦੇ ਪੈਰੀਂ ਵੀ ਪੈ ਜਾਂ। ਪਰ ਕੀਤਾ ਜਾਣ ਕੇ ਨਹੀਂ, ਬੱਚੇ ਦੀ ਬ੍ਰੇਕ ਫੇਲ ਹੋ ਗਈ ਜਾਂ ਕੀ ਹਿਸਾਬ ਕਿਤਾਬ, ਬ੍ਰੇਕ ਕਹਿੰਦੇ ਬ੍ਰੇਕ ਵੱਲੋਂ ਫੇਲ ਹੋ ਗਈ ਹੈ, ਉਹਦੇ ਕਰਕੇ ਹੋਇਆ, ਦੱਸਣ ਡਏ ਆ ਉੱਥੇ। ਜੀ। ਬਾਕੀ ਰਿਪੋਰਟ ਆ ਜਾਏਗੀ। ਹੁਣ ਗੱਲ ਇਹ ਹੈ ਵੀ ਐਕਸੀਡੈਂਟ 'ਚ ਜਿਹੜਾ ਹੋਇਆ ਉਹ ਤੇ ਹੋ ਗਿਆ। ਹੁਣ ਬੱਚੇ ਦੇ ਐਲੀਗੇਸ਼ਨ ਲੱਗਣ ਡਏ ਆ ਵੀ ਇਹ ਨਸ਼ੇ ਕਰਦਾ ਸੀ, ਆਹ ਕਰਦਾ ਸੀ, ਜੇ ਕਰ, ਨਸ਼ਾ ਤੇ ਉਹ ਕਰਦਾ ਹੀ ਨਹੀਂ, ਉਹ ਤੇ ਅੰਮ੍ਰਿਤਧਾਰੀ ਬੱਚਾ ਸੀ। ਹੁਣ ਕਈ ਕਹਿੰਦੇ ਲੈ ਬਾਹਰ ਜਾ ਕੇ, ਬਾਹਰ ਜਾ ਕੇ ਕਿੱਦਾਂ ਹੋ ਜਾਣਾ, ਬਾਹਰ ਜਾ ਕੇ ਵਾਲ ਵੀ ਕਟਾ ਲੈਂਦੇ ਮੁੰਡੇ, ਸਭ ਹੋ ਜਾਂਦੇ। ਉਹ ਸਾਫ਼ ਸੂਰਤ ਰਿਹਾ। ਅੱਛਾ। ਔਰ ਜਿਨ੍ਹਾਂ ਵਿੱਚ ਰਹਿੰਦਾ ਵਾ ਉਹਦਾ ਰੋਟੀ ਪਾਣੀ ਵੱਖਰਾ ਸੀ ਸਾਰਿਆਂ ਦਾ ਹੀ। ਉਹਨਾਂ ਦੇ ਵਿੱਚ ਨਹੀਂ ਰੋਟੀ ਪਾਣੀ ਖਾਂਦਾ, ਵੱਖਰਾ ਖਾਂਦਾ ਸੀ। ਅੱਛਾ। ਤੇ ਕਹਿਣ ਦਾ ਭਾਵ ਵੀ ਜਦੋਂ ਵੈਸ਼ਨੋ ਬਣਨੀ ਤੇ ਫਿਰ ਉਹਨਾਂ ਰੋਟੀ ਇਕੱਠੀ ਖਾਣੀ। ਅੱਜ ਵੀ ਮੁੰਡੇ ਦੱਸਦੇ ਨਾਲ ਦੇ ਉਹਦੇ। ਅੱਛਾ। ਜਿੱਥੇ ਜਿੱਥੇ ਰਿਹਾ ਸੋਭਾ ਹੀ ਖੱਟੀ ਉਹਨਾਂ। ਹੁਣ ਉਹ ਟਰੈਲਾ ਚਲਾਉਣ ਡਿਆ ਸੀ, ਚਲੋ ਵਧੀਆ ਸੀ ਆਪਣੇ ਸਿਸਟਮ ਨੂੰ ਸਾਰੇ ਕਹਿੰਦੇ ਆਪਣਾ। ਹੁਣ ਐਕਸੀਡੈਂਟ ਦਾ ਨਹੀਂ ਪਤਾ ਵੀ ਕਿਤੇ ਮਾੜਾ ਟਾਈਮ ਆ ਜਾਣਾ, ਇਹ ਤੇ ਕੁਦਰਤੀ ਹੈ। ਹੁਣ ਜਿਹੜਾ ਐਕਸੀਡੈਂਟ ਹੋਇਆ ਵਾ, ਹੁਣ ਬੱਚੇ ਦੇ ਐਲੀਗੇਸ਼ਨ ਲੱਗਣ ਡਏ ਆ, ਪਰ ਬੱਚੇ ਦੀਆਂ ਹੁਣ ਰਿਪੋਰਟਾਂ ਹੁਣ ਵੇਖੋ, ਚਲੋ ਵਾਹਿਗੁਰੂ ਕਿਰਪਾ ਕਰੇ, ਸਭ ਕੁਝ ਠੀਕ ਹੈ, ਮੁੰਡਾ ਨਸ਼ੇ ਨਹੀਂ ਕਰਦਾ। ਇਹ ਜਿਹੜਾ ਮੀਡੀਆ ਦੇ ਵਿੱਚ ਅਫਵਾਹ ਉੱਡਣ ਡਈ ਹੈ ਵੀ ਇਹ ਨਸ਼ੇ ਕੀਤੇ ਆ, ਨਹੁੰ ਕੀਤਾ, ਆਉਂ ਜੇ, ਇਹ ਗਲਤ ਹੈ, ਇਹ ਨਾ ਨਸ਼ਿਆਂ ਵਾਲੀ ਉਡਾਉਣ। ਬਾਕੀ ਉੱਧਰ ਦੀ ਸਰਕਾਰ ਅੱਗੇ ਅਪੀਲ ਹੈ, ਟਰੰਪ ਸਾਹਿਬ ਨੂੰ ਵੀ ਮੇਰੀ ਅਪੀਲ ਹੈ ਵੀ ਟਰੰਪ ਸਾਹਿਬ ਤੁਹਾਡਾ ਬੱਚਾ ਹੀ ਹੈ, ਇਹਨਾਂ ਦੀ ਮਦਦ ਕਰੋ, ਇਨਸਾਫ ਦਿਓ। ਉੱਥੇ ਦੀ ਜਿਹੜੀ ਕੈਲੀਫੋਰਨੀਆ ਦੀ ਸਰਕਾਰ, ਉਹਨਾਂ ਅੱਗੇ ਵੀ ਮੇਰੀ ਅਪੀਲ ਹੈ ਔਰ ਹੱਥ ਜੋੜ ਕੇ ਬੇਨਤੀ ਹੈ ਵੀ ਉਹਨੂੰ ਇਨਸਾਫ ਮਿਲੇ।
ਤੁਹਾਡੀ ਗੱਲਬਾਤ ਆਖਰੀ ਕਦੋਂ ਹੋਈ ਜਸ਼ਨ ਦੇ ਨਾਲ?
ਜਦੋਂ ਉਹਨੂੰ ਟਰਾਲੇ ਤੋਂ ਪਹਿਲੇ, ਜਾਣ ਤੋਂ ਪਹਿਲੇ ਹੋ ਗਈ ਸੀ ਉਹਦੇ ਨਾਲ ਗੱਲਬਾਤ, ਪਹਿਲੋਂ ਠੀਕ ਠਾਕ ਵਧੀਆ ਸੀ।
ਠੀਕ ਹੈ।
ਤੇ ਬਸ ਆਹ ਜਦੋਂ ਖਬਰ ਸੁਣੀ ਤੇ ਸਾਡੇ ਤੇ ਬਸ ਅਸੀਂ ਖਤਮ ਹੋ ਗਏ, ਮਿੱਟੀ ਹੋ
ਉਸ ਤੋਂ ਬਾਅਦ ਫਿਰ ਤੁਹਾਡੀ ਗੱਲ ਨਹੀਂ ਹੋਈ ਜਸ਼ਨ ਦੇ ਨਾਲ। ਦੋਸਤਾਂ ਦੇ ਨਾਲ ਗੱਲਬਾਤ ਹੋਈ ਫਿਰ ਤੁਹਾਡੀ? ਉਹਨਾਂ ਤੁਹਾਨੂੰ ਦੱਸਿਆ ਕਿ ਬ੍ਰੇਕਾਂ ਫੇਲ ਹੋਈਆਂ ਨੇ?
ਹਾਂ, ਉਹਨਾਂ ਨੇ ਦੱਸਿਆ, ਉਹਨਾਂ ਨੇ ਦੋਸਤਾਂ ਮੁੰਡਿਆਂ ਨਾਲ ਕਹਿਣ ਡਏ ਆ ਵੀ ਉਹਦੀਆਂ ਬ੍ਰੇਕਾਂ ਇੱਦਾਂ ਹੋ ਗਈਆਂ। ਉਹੋ ਹੀ ਹੁਣ ਦੌੜੇ ਭੱਜੇ ਫਿਰਨ ਡਏ, ਪੈਰਵਾਈ ਕਰਨ ਡਏ ਆ। ਮੈਂ ਹੁਣ ਸਾਰੇ ਬੇਨਤੀ ਕਰਦਾ ਉੱਥੇ ਦੇ ਟਰੰਪ ਸਰਕਾਰ ਅੱਗੇ ਵੀ, ਕੈਲੀਫੋਰਨੀਆ ਸਰਕਾਰ ਅੱਗੇ ਵੀ, ਵੀ ਬੱਚੇ ਦੇ ਅੱਗੇ ਥੋੜ੍ਹਾ ਜਿਹਾ ਰਹਿਮ ਬਖਸ਼ਿਓ, ਉਹਨਾਂ ਨੂੰ ਇਨਸਾਫ ਕਰਿਓ। ਬਾਕੀ ਉੱਥੇ ਜਿੰਨੇ ਵੀ ਆਪਣੀ ਜਥੇਬੰਦੀਆਂ ਵਾ ਉੱਥੇ ਦੀਆਂ ਜਿਹੜੀਆਂ ਅਮਰੀਕਾ ਦੇ ਵਿੱਚ, ਉਹ ਵੀ ਪੂਰਾ ਸਾਥ ਦੇਣ ਉਸ ਬੱਚੇ ਦਾ।
ਜਿਵੇਂ ਇਹ ਐਲੀਗੇਸ਼ਨ ਲੱਗੇ ਨਸ਼ੇ ਦੇ, ਇਹ ਗੱਲ ਜਦੋਂ ਬਾਹਰ ਨਿਕਲ ਕੇ ਆਈ ਤਾਂ ਬੜੇ ਸਾਰੇ ਲੋਕ ਹੈਰਾਨ ਵੀ ਹੋਏ। ਜਿਵੇਂ ਤੁਸੀਂ ਦੱਸਿਆ ਕਿ ਬੱਚੇ ਨੇ ਤਾਂ ਅੰਮ੍ਰਿਤ ਛਕਿਆ ਹੋਇਆ ਸੀਗਾ। ਜਦੋਂ ਗਿਆ ਸੀਗਾ ਬੱਚਾ, ਕਿੰਨਾ ਸਮਾਂ ਹੋ ਗਿਆ ਸੀਗਾ ਅੰਮ੍ਰਿਤ ਛਕੇ ਨੂੰ ਉਹਨੂੰ?
ਨਹੀਂ ਜੀ, ਉਹਨੇ ਤਾਂ ਛੋਟੇ ਹੁੰਦੇ ਨਾਲ ਅੰਮ੍ਰਿਤ ਛਕਿਆ। ਅੱਛਾ। ਹਾਂ, ਛੋਟੇ ਹੁੰਦੇ ਨਾਲ ਛਕਿਆ। ਉਹਨੇ ਪੰਜਾਂ ਪਿਆਰਿਆਂ ਦੇ ਵਿੱਚ ਵੀ ਸੇਵਾ ਨਿਭਾਈ ਹੈ। ਅੱਛਾ। ਲਾਗੇ ਲਾਗੇ ਪਿੰਡਾਂ 'ਚ ਵੀ ਜਾਂਦਾ ਸੀਗਾ ਪੰਜਾਂ ਪਿਆਰਿਆਂ ਦੀ ਸੇਵਾ 'ਚ, ਉਹਨੂੰ ਸ਼ੌਂਕ ਸੀਗਾ। ਅੱਛਾ। ਬਾਹਰ ਜਾ ਕੇ ਵੀ ਪਾਠ ਕਰਦਾ ਉਹ। ਅੱਛਾ। ਹੁਣ ਪਿਓ ਪਿਤਾ ਦਸ਼ਮੇਸ਼ ਗੁਰੂ ਗੋਬਿੰਦ ਸਿੰਘ, ਮਾਂ ਸਾਹਿਬ ਕੌਰ ਕਿਰਪਾ ਕਰੇਗੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਉਹਨਾਂ ਦੇ
ਤੁਸੀਂ ਦੱਸ ਰਹੇ ਹੋ ਕਿ ਨਿਤਨੇਮ ਕਰਦਾ ਸੀਗਾ ਜਸ਼ਨ, ਛੋਟੇ ਹੁੰਦੇ ਤੋਂ ਅੰਮ੍ਰਿਤ ਛਕਿਆ। ਜਿਹੜੀ ਇਹ ਨਸ਼ੇ ਵਾਲੀ ਗੱਲ ਬਾਹਰ ਆਈ, ਇਹ ਕਿਉਂ ਆਈ ਫਿਰ? ਇਹਦੇ ਪਿੱਛੇ ਤੁਹਾਨੂੰ ਕੀ ਕਾਰਨ ਲੱਗਦਾ?
ਨਸ਼ੇ ਦੀ ਇਹ ਹੈ ਵੀ ਉੱਧਰ ਦੀ ਮੀਡੀਆ ਨੇ ਕਿਤੇ ਕਿਹਾ ਵੀ ਬੰਦੇ ਦਾ ਐਕਸੀਡੈਂਟ ਹੋਇਆ। ਹਜੇ ਪ੍ਰੂਫ ਉਹਨਾਂ ਨੇ ਥੱਲੇ ਲਿਖਿਆ ਵੀ ਹੈ ਵੀ ਸਾਡੇ ਖਿਆਲ ਹੈ ਵੀ ਇਹਨੇ ਨਸ਼ਾ ਕੀਤਾ, ਪਰ ਲੋਕਾਂ ਨੇ ਕਹਿ ਤਾ ਨਸ਼ਾ ਕੀਤਾ, ਉਹ ਕਰਤਾ, ਜੇ ਕਰਤਾ, ਉਹਨਾਂ ਨੇ ਬਹੁਤ ਹੀ ਗੱਲ ਚੱਕਤੀ। ਇਹ ਚੀਜ਼ਾਂ ਵਾ।
ਜਸ਼ਨ ਕਦੋਂ ਗਿਆ ਸੀਗਾ ਅਮਰੀਕਾ?
22 ਸੰਨ ਚ।
2022 ਚ। ਹਾਂ। ਠੀਕ ਹੈ। ਅਜੇ ਤਾਂ ਮੈਨੂੰ ਲੱਗਦਾ ਕਿ ਸਮਾਂ ਵੀ ਥੋੜ੍ਹਾ ਹੋਇਆ ਸੀਗਾ। ਤਾਂ ਉੱਥੇ ਟਰੱਕ ਕਿੰਨਾ ਚਿਰ ਹੋ ਗਿਆ ਸੀਗਾ ਜਸ਼ਨ ਨੂੰ ਚਲਾਉਂਦੇ?
ਟਰੱਕ ਚਲਾਉਂਦੇ ਥੋੜ੍ਹਾ ਚਿਰ ਹੀ ਹੋਇਆ, ਪਰ ਚਲਾਉਂਦਾ ਸੀ, ਥੋੜ੍ਹਾ ਚਿਰ ਹੀ ਹੋਇਆ ਪਹਿਲੇ ਤੇ, ਪਰ ਆਹ ਜਿਹੜਾ ਕੰਮ ਹੋ ਗਿਆ, ਬਹੁਤ ਮਾੜਾ ਹੋਇਆ।
ਬੜੀਆਂ ਸਾਰੀਆਂ ਉਮੀਦਾਂ ਹੁੰਦੀਆਂ ਕਿ ਚਲੋ ਭਵਿੱਖ ਬੱਚੇ ਦਾ ਵਧੀਆ ਹੋ ਜਾਏਗਾ। ਉਸ ਵੇਲੇ ਇਹ ਸਾਰੀਆਂ ਚੀਜ਼ਾਂ ਸੋਚ ਕੇ ਮੈਨੂੰ ਲੱਗਦਾ ਭੇਜਿਆ ਹੋਏਗਾ। ਕਰਜ਼ਾ ਵੀ ਲੈਣਾ ਪੈਂਦਾ ਕਿਉਂਕਿ ਅਮਰੀਕਾ ਵੱਡਾ ਮੁਲਕ ਹੈਗਾ, ਉੱਥੇ ਜਾਣ ਵਾਸਤੇ ਜਿਹੜੀਆਂ ਸਾਰੀਆਂ ਚੀਜ਼ਾਂ, ਬੜੀਆਂ ਸਾਰੀਆਂ ਉਮੀਦਾਂ ਸੀਗੀਆਂ, ਇਹ ਸਾਰੀਆਂ ਮੈਨੂੰ ਲੱਗਦਾ ਕਿ ਬਹੁਤ ਕੁਝ ਇਹ ਵਿਗਾੜ ਦਿੰਦੀਆਂ ਨੇ।
ਖਤਮ ਹੋ ਗਈਆਂ ਉਮੀਦਾਂ, ਖਤਮ ਹੋ ਗਈਆਂ। ਹੁਣ ਤੇ ਉਮੀਦਾਂ ਦਾ ਕੰਮ ਹੀ ਖਤਮ ਹੋ ਗਿਆ। ਬੜਾ ਸੰਘਰਸ਼ ਕੀਤਾ ਸੀ ਇੱਥੇ ਤੱਕ ਪੁੱਜਣ ਵਾਸਤੇ, ਬਹੁਤ ਸੰਘਰਸ਼ ਕੀਤਾ ਸੀ।
ਜਿਵੇਂ ਤੁਸੀਂ ਜਿਵੇਂ ਤੁਸੀਂ ਵੀ ਇੱਕ ਨਿੱਜੀ ਸਕੂਲ ਦੇ ਵਿੱਚ ਬੱਸ ਚਲਾਉਂਦੇ ਹੋ, ਤਾਂ ਫਿਰ ਕਰਜ਼ਾ ਚੁੱਕਿਆ ਸੀਗਾ ਤੁਸੀਂ ਵੀ ਭੇਜਣ ਲਈ?
ਸਾਰਾ ਖਤਮ ਹੋ ਗਿਆ। ਮੈਂ ਕਰਜ਼ਾ ਚੁੱਕਿਆ, ਕਰਜ਼ਾ।
ਲੱਥ ਗਿਆ ਸੀਗਾ?
ਨਹੀਂ। ਅੱਛਾ। ਮੇਰਾ ਤਾਂ ਅਜੇ ਘਰ ਵੀ ਬੈਂਕ ਅੱਗੇ ਪਿਆ ਗਿਰਵੀ, ਹਜੇ ਨਹੀਂ ਲੱਥਾ।
ਇਹ ਵੀ ਗੱਲ ਸਾਹਮਣੇ ਆਉਂਦੀ ਹੁੰਦੀ ਹੈ ਕਿ ਉਸ ਤੋਂ ਬਾਅਦ ਫਿਰ ਬੜੀ ਸਾਰੀ ਲੋੜ ਵੀ ਪੈਂਦੀ ਹੈ, ਕਈ ਵਾਰੀ ਬੌਂਡ ਭਰਨਾ ਪੈਂਦਾ। ਤੁਹਾਡਾ ਕੋਈ ਸੰਪਰਕ ਹੋ ਰਿਹਾ ਉੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਅਮਰੀਕਾ 'ਚ?
ਉੱਥੇ ਜਿਹੜੇ ਬੱਚੇ ਆ ਉਹਨਾਂ ਨਾਲ ਹੋ ਰਿਹਾ ਅਤੇ ਉਹ ਅੱਗੇ ਪ੍ਰਸ਼ਾਸਨ ਨਾਲ ਕਰਨ ਡੇ ਗੱਲ, ਵਕੀਲ ਥਰੂ ਚੱਲਣ ਡਈ ਗੱਲ। ਹੁਣ ਮੈਂ ਇਹ ਕਹਿਣ ਡਿਆ, ਸਾਰਿਆਂ ਦੇ ਅੱਗੇ ਬੇਨਤੀ ਹੈ ਮੇਰੀ ਇਸ ਗੱਲ ਦੀ ਵੀ ਚਲੋ ਬੱਚੇ ਲੱਗੇ ਆ ਉੱਥੇ ਕਰਨ ਵਿਚਾਰੇ। ਮੈਂ ਉੱਥੇ ਜਿੰਨੀ ਆਵਾਮ ਆ ਉੱਥੇ ਦੀ, ਜਿਹੜੇ ਆਪਣੇ ਜਥੇਬੰਦੀਆਂ ਵਾ, ਉਹ ਸਾਰੇ ਰਲ ਕੇ ਚੰਗਾ ਵਕੀਲ ਕਰ ਦੇਣ। ਮੈਂ ਇਹ ਹੱਥ ਜੋੜ ਕੇ ਬੇਨਤੀ ਹੈ ਮੇਰੀ।
ਬੱਚੇ ਲੱਗੇ ਹੋਏ ਨੇ ਉੱਥੇ, ਹੈ ਤੁਹਾਡੇ ਵੀ ਰਿਸ਼ਤੇਦਾਰ ਵਗੈਰਾ ਜਿਹੜੇ ਜਾਂਦੇ ਹੋਣ ਉੱਥੇ?
ਹਾਂ ਹਾਂ, ਜਾਂਦੇ ਆ, ਰਿਸ਼ਤੇਦਾਰ ਵੀ ਜਾਂਦੇ ਆ।
ਠੀਕ ਹੈ। ਅਜੇ ਜਸ਼ਨ ਦੇ ਨਾਲ ਗੱਲਬਾਤ ਦਾ ਮੌਕਾ ਨਹੀਂ ਮਿਲਿਆ ਤੁਹਾਨੂੰ?
ਹਜੇ ਨਹੀਂ, ਹਜੇ ਮੁੰਡਿਆਂ ਨਾਲ ਹੋਣ ਡਈ ਗੱਲਬਾਤ, ਹੁਣ ਹਜੇ ਨਹੀਂ ਗੱਲਬਾਤ ਦਾ ਮੌਕਾ ਮਿਲਿਆ।
ਠੀਕ ਹੈ। ਭਾਜੀ, ਤੁਸੀਂ ਇਸੇ ਪਿੰਡ ਦੇ ਹੋ?
ਜੀ ਸਰ।
ਜਿਵੇਂ ਐਲੀਗੇਸ਼ਨ ਜਸ਼ਨ ਦੇ ਉੱਪਰ ਲੱਗੇ ਕਿ ਨਸ਼ਾ ਕੀਤਾ ਹੋਇਆ ਸੀਗਾ, ਉਸ ਕਰਕੇ ਐਕਸੀਡੈਂਟ ਹੋ ਗਿਆ, ਜਦੋਂ ਤੁਸੀਂ ਇਹ ਗੱਲ ਸੁਣੀ ਤਾਂ ਤੁਹਾਡੇ ਜ਼ਿਹਨ 'ਚ ਕੀ ਆਇਆ ਸੀ?
ਦੇਖੋ ਜੀ, ਉਹ ਅਸੀਂ ਜਦੋਂ ਵੀਡੀਓ ਦੇਖੀਆਂ ਵਾ ਸੋਸ਼ਲ ਮੀਡੀਆ ਤੇ, ਤੇ ਉਦੋਂ ਹੀ ਅਸੀਂ ਸੰਪਰਕ ਕੀਤਾ ਮੈਂ ਰਵਿੰਦਰ ਸਿੰਘ ਨਾਲ। ਮੈਂ ਕਿਹਾ ਆਹ ਗੱਲ ਯਾਰ ਦੇਖੋ ਇਸ ਤਰ੍ਹਾਂ ਹੋਇਆ ਕੁਛ। ਇਹ ਕਹਿੰਦੇ ਮੈਂ ਉੱਥੇ ਗੁਰਦੁਆਰਾ ਸਾਹਿਬ ਆ, ਪਰ ਇਹ ਗੱਲ ਹੋਈ ਆ ਵੀ ਉੱਥੇ ਐਕਸੀਡੈਂਟ ਹੋ ਗਿਆ। ਤੇ ਉਹ ਬਹੁਤ ਮੰਦਭਾਗਾ ਵਾ ਜਿਹੜਾ ਐਕਸੀਡੈਂਟ ਹੋਣਾ, ਜਿਨ੍ਹਾਂ ਦੀਆਂ ਜਾਨਾਂ ਚਲ ਗਈਆਂ, ਆਪਾਂ ਉਹਨਾਂ ਨਾਲ ਦੁੱਖ ਪ੍ਰਗਟ ਕਰਦੇ ਹਾਂ, ਹੈ ਨਾ। ਪਰ ਜਿਹੜਾ ਨਸ਼ੇ ਵਾਲੀ ਗੱਲ ਹੈ, ਇਹ ਬਿਲਕੁਲ ਇਲਜ਼ਾਮ ਬੇਬੁਨਿਆਦ ਹੈ। ਜਸ਼ਨਪ੍ਰੀਤ ਨਸ਼ਾ ਨਹੀਂ ਕਰਦਾ, ਉਹਨੂੰ ਅਸੀਂ ਛੋਟੇ ਹੁੰਦੇ ਤੋਂ ਜਾਣਦੇ ਹਾਂ। ਬਹੁਤ ਲਗਨ ਹੈ ਉਹਦੀ ਰੱਬ ਦੇ ਘਰ ਨਾਲ, ਪੰਥਕ ਪਰਿਵਾਰ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਪੰਥਕ ਜਥੇਬੰਦੀਆਂ ਤੋਂ ਕਿ ਜੇ ਪਰਿਵਾਰ ਪੰਥ ਨਾਲ ਜੁੜਿਆ, ਅੱਜ ਇਹਨਾਂ ਨੂੰ ਪੰਥ ਦੀ ਜ਼ਰੂਰਤ ਹੈ, ਪੰਥ ਇਹਨਾਂ ਨਾਲ ਖਲੋਵੇ ਤਾਂ ਕਿ ਇਹਨਾਂ ਦੇ ਬੇਟੇ ਦੀ ਉੱਥੇ ਜੋ ਵੀ ਹੈਲਪ ਹੁੰਦੀ ਹੈ ਵਕੀਲ ਦੇ ਤੌਰ ਤੇ, ਫਾਈਨੈਂਸ਼ਲੀ, ਉਹ ਕੀਤੀ ਜਾਵੇ।
ਭਾਜੀ, ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਬੜੇ ਸਾਰੇ ਲੋਕ ਨੇ ਜਿਹੜੇ ਇਹ ਵੀ ਗੱਲ ਕਹਿ ਦਿੰਦੇ ਨੇ ਕਿ ਜਦੋਂ ਬੱਚਾ ਮਾਪਿਆਂ ਦੇ ਕੋਲ ਹੁੰਦਾ, ਉਦੋਂ ਬੱਚਾ ਮਾਪਿਆਂ ਦੇ ਹੱਥ 'ਚ ਹੁੰਦਾ, ਬਾਹਰ ਜਾ ਕੇ ਬੱਚੇ ਵਿਗੜ ਜਾਂਦੇ ਨੇ। ਜਿਹੜੀ ਇਹ ਨਸ਼ੇ ਵਾਲੀ ਗੱਲ ਸਾਹਮਣੇ ਆ ਰਹੀ, ਤੁਹਾਨੂੰ ਇਹਦੇ 'ਚ ਕੋਈ ਸੱਚਾਈ ਲੱਗਦੀ ਹੈ?
ਬਿਲਕੁਲ ਜੀ, ਜਿਵੇਂ ਬੀਤੇ ਦਿਨ ਤੋਂ ਵੀ ਖਬਰਾਂ ਵੀ ਨਸ਼ਰ ਹੋ ਰਹੀਆਂ ਨੇ। ਬੀਤੇ ਦਿਨ ਇੱਥੇ ਗੁਰੂ ਘਰ ਦੇ ਵਿੱਚ ਸੰਗਤਾਂ ਇਕੱਤਰ ਹੋਈਆਂ ਸੀ, ਪੁਰਾਣਾ ਸ਼ਾਲਾ ਪਿੰਡ ਦੀਆਂ, ਇਲਾਕੇ ਦੀਆਂ ਸੰਗਤਾਂ ਜਾਂ ਪਰਿਵਾਰ ਨੇ ਵੀ ਇਸ ਗੱਲ ਦੀ ਜਿਹੜੀ ਗਵਾਹੀ ਭਰੀ ਸੀ, ਸਾਧੀ ਭਰੀ ਸੀ ਕਿ ਇਹ ਜਿਹੜਾ ਬੱਚਾ ਵਾ ਇਹ ਬਿਲਕੁਲ ਨਸ਼ਾ ਨਹੀਂ ਕਰਦਾ, ਅੰਮ੍ਰਿਤਧਾਰੀ ਸੀ, ਅੰਮ੍ਰਿਤਪਾਨ ਕੀਤਾ ਹੋਇਆ ਸੀ, ਦੋਵਾਂ ਵੇਲਿਆਂ ਦਾ ਨਿਤਨੇਮੀ ਸੀ। ਤੇ ਇੱਥੇ ਜਿਹੜੇ ਦਰਸ਼ਕ ਇਹਨਾਂ ਖਬਰਾਂ ਨੂੰ ਦੇਖਣ ਵਾਲੇ ਨੇ ਜਾਂ ਹਰੇਕ ਦੇ ਜ਼ਿਹਨ ਦੇ ਵਿੱਚ ਜਿਵੇਂ ਆਲਮੀ ਪੱਧਰ ਤੇ ਇਹ ਖਬਰਾਂ ਚੱਲ ਰਹੀਆਂ ਨੇ, ਆਉਂਦਾ ਹੋਊਗਾ ਕਿ 2022 ਤੋਂ, ਇੱਕ ਪਾਸੇ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਕਿ 2022 ਤੋਂ ਇਹ ਬੱਚਾ ਗਿਆ ਸੀ। ਜਦੋਂ ਇੱਥੇ ਰਹਿੰਦਾ ਸੀ ਤੇ ਲੋਕ ਵੀ ਤੇ ਮਾਪੇ ਵੀ ਤੇ ਸਮਾਜ ਸਾਰਾ ਉਹਨੂੰ ਜਾਣਦਾ ਸੀ। ਪਰ ਹੋ ਸਕਦਾ ਜਦੋਂ ਬੱਚਾ ਅੱਖਾਂ ਤੋਂ ਪਿੱਛੇ ਹੋ ਜਾਂਦਾ, ਉੱਥੇ ਜਾ ਕੇ ਬੱਚੇ ਕੀ ਕਰਦੇ ਨੇ। ਪਰ ਜਦੋਂ ਸਾਡੇ ਵੀ ਬੱਚੇ ਨੇ ਉੱਥੇ, ਸਾਡੇ ਭਤੀਜੇ ਨੇ, ਬੱਚੇ ਨੇ, ਹੋਰ ਚਾਰ ਚੁਫੇਰੇ ਭੈਣ ਭਰਾ, ਸਾਕ ਸੰਬੰਧੀ ਰਿਸ਼ਤੇਦਾਰ ਨੇ, ਜਦੋਂ ਉਹਨਾਂ ਸਾਰਿਆਂ ਦੇ ਨਾਲ ਗੱਲ ਹੋਈ ਜਿਹੜੇ ਉਹਦੇ ਸੰਪਰਕ ਦੇ ਵਿੱਚ ਸਨ, ਜਿਨ੍ਹਾਂ ਦੇ ਕੋਲ ਜਸ਼ਨਪ੍ਰੀਤ ਰਹਿੰਦਾ ਸੀ, ਉਹ ਐਕਸੀਡੈਂਟ ਜਿਹੜਾ ਹੋਇਆ ਵਾ ਇਹ ਤੇ ਬਹੁਤ ਮੰਦਭਾਗਾ, ਕਿਉਂਕਿ ਰੋਡ ਦੇ ਉੱਪਰ ਕੋਈ ਚਲਿਆ ਜਾ ਰਿਹਾ, ਉਹਨੂੰ ਪਤਾ ਵੀ ਨਹੀਂ, ਆਪਣੇ ਸਹਿਜੇ ਧਿਆਨ ਦੇ ਵਿੱਚ ਚੱਲ ਰਿਹਾ, ਉਹਦੀ ਮੌਤ ਹੋ ਜਾਣੀ ਕਿ ਮੇਰੇ ਉੱਪਰ ਟਰੱਕ ਚੜ੍ਹ ਜਾਣਾ, ਇਹ ਤੇ ਬਹੁਤ ਦਰਦਨਾਕ ਤੇ ਮੰਦਭਾਗੀ ਘਟਨਾ ਹੈਗੀ ਆ। ਇਹਨੇ ਲੋਕਾਂ ਦੇ ਜਿਹੜੇ ਆ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਜਿਹੜੇ ਦਿਲ ਪੂਰੀ ਤਰ੍ਹਾਂ ਦਹਿਲਾ ਦਿੱਤੇ ਆ ਤੇ ਉਹਦਾ ਦੁੱਖ ਦਾ ਪ੍ਰਗਟਾਵਾ ਜਿੱਥੇ ਪਰਿਵਾਰ ਕਰਦਾ ਨਜ਼ਰ ਆ ਰਿਹਾ, ਉਹ ਹਰੇਕ ਦੇ ਜ਼ਿਹਨ ਦੇ ਵਿੱਚ ਇਹ ਹੋਊਗਾ ਕਿ ਇਹ ਬਹੁਤ ਦਰਦ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਪਰ ਦੂਸਰੀ ਗੱਲ ਇਹ ਹੈਗੀ ਹੈ ਕਿ ਜਿਹੜੇ ਸਵਾਲ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਪੈਦਾ ਹੁੰਦੇ ਨੇ ਕਿ 3 ਸਾਲ ਹੋ ਗਏ ਨੇ ਅਮਰੀਕਾ ਗਏ ਨੂੰ, ਪਰ ਉੱਥੋਂ ਦੇ ਆਲ ਦੁਆਲੇ ਜਿਹੜੇ ਉਹਨੂੰ ਜਾਣਨ ਵਾਲੇ ਸਨ, ਉਹ ਵੀ ਇਸ ਗੱਲ ਦੀ ਗਵਾਹੀ ਭਰ ਰਹੇ ਨੇ, ਇਸ ਗੱਲ ਤੋਂ ਹੈਰਾਨ ਨੇ ਕਿ ਟਰੰਪ ਸਰਕਾਰ ਨੇ ਜਿਹੜਾ ਡਰੱਗਸ ਦਾ ਉਹਦੇ ਉੱਪਰ ਜਿਹੜਾ ਵਾ ਇੱਕ ਦੋਸ਼ ਦਾਇਰ ਕਰਕੇ ਤੇ ਉਹਨੂੰ ਜਿਹੜਾ ਪੁਲਿਸ ਕਸਟਡੀ ਦੇ ਵਿੱਚ ਜਿਹੜਾ ਸੁੱਟਿਆ। ਹੋ ਸਕਦਾ ਉਸ ਤਰ੍ਹਾਂ ਇੱਕ ਐਕਸੀਡੈਂਟ ਤਾਂ ਐਕਸੀਡੈਂਟ ਹੀ ਆ ਤੇ ਨਾ ਕੋਈ ਡਰਾਈਵਰ ਜਿਹੜਾ ਵਾ ਉਹ ਜਾਣਬੁੱਝ ਕੇ ਕਰਦਾ। ਹਰੇਕ ਦੀ ਇਹ ਧਾਰਨਾ ਹੁੰਦੀ ਹੈ ਕਿ ਕੋਈ ਵੀ ਡਰਾਈਵਰ ਹੁੰਦਾ, ਉਹ ਕਦੀ ਵੀ ਆਪਣੀ ਗੱਡੀ ਦੇ ਥੱਲੇ ਕੋਸ਼ਿਸ਼ ਕਰਦਾ ਕਿ ਕੀੜੀ ਵੀ ਨਾ ਆਵੇ, ਚਿੜੀ ਵੀ ਨਾ ਆਵੇ। ਪਰ ਇਹ ਕਿੰਨਾ ਹਾਲਾਤਾਂ ਦੇ ਵਿੱਚ ਹੋਇਆ, ਵੀਡੀਓ ਵਾਇਰਲ ਹੋਈਆਂ ਨੇ, ਉਹ ਜਾਂਚ ਦਾ ਵਿਸ਼ਾ ਹੈਗਾ ਵਾ। ਪਰ ਜਿਹੜੇ ਨਸ਼ੇ ਦੇ ਦੋਸ਼ ਹੈਗੇ ਆ, ਨਸ਼ੇ ਦੇ ਦੋਸ਼ ਦਾ ਜਿੱਥੇ ਪਿੰਡ, ਲੋਕਲ ਸਮਾਜ ਜਿਹੜਾ ਉਹ ਖੰਡਨ ਕਰਦਾ ਨਜ਼ਰ ਆ ਰਿਹਾ, ਉੱਥੇ ਵੀ ਜਿਹੜੇ ਉਹਦੇ ਦੋਸਤ ਹੈਗੇ ਨੇ, ਰਿਸ਼ਤੇਦਾਰ ਨੇ, ਉਹ ਵੀ ਹੈਰਾਨਗੀ ਪ੍ਰਗਟਾ ਰਹੇ ਨੇ। ਉਹਨਾਂ ਨੂੰ ਇਹ ਗੱਲ ਹਜ਼ਮ ਹੀ ਨਹੀਂ ਹੋ ਰਹੀ ਕਿ ਅਰਸ਼ਪ੍ਰੀਤ ਦਾ ਜੀਵਨ ਜਿਹੜਾ ਸੀ ਬੜਾ ਧਾਰਮਿਕ ਜੀਵਨ ਸੀ, ਉੱਚਾ ਸੁੱਚਾ ਜੀਵਨ ਸੀ, ਤੇ ਫਿਰ ਇਹ ਦੋਸ਼ ਕਿਵੇਂ ਆ ਗਏ? ਇੱਥੇ ਇੱਕ ਹੋਰ ਵੀ ਸਵਾਲ ਪੈਦਾ ਹੁੰਦਾ ਕਿ ਜਿਵੇਂ ਕਈ ਵਾਰੀ ਬੱਚੇ ਟਰੱਕ ਦੀ ਡਰਾਈਵਰੀ ਕਰਦੇ, ਕੌਫੀ ਵਗੈਰਾ ਲੈ ਲੈਂਦੇ ਆ, ਕੋਈ ਸਿਰ ਦਰਦ ਦੀ ਗੋਲੀ ਲੈ ਲਵੇ, ਚਾਹੇ ਕੋਈ ਪੇਨ ਕਿਲਰ ਲੈ ਲਵੇ, ਉਹ ਵੀ ਡਰੱਗਸ ਦੇ ਵਿੱਚ ਹੀ ਆ ਜਾਂਦਾ, ਰਿਪੋਰਟਾਂ ਦੇ ਵਿੱਚ ਕਈ ਵਾਰੀ ਆ ਜਾਂਦਾ। ਇਸ ਕਰਕੇ ਕਈ ਤਰ੍ਹਾਂ ਦੇ ਜਿਹੜੇ ਨੇ ਸਵਾਲ ਉੱਠ ਰਹੇ ਨੇ, ਪਰ ਨਸ਼ੇ ਦੇ ਦੋਸ਼ਾਂ ਨੂੰ ਲੈ ਕੇ ਹਰੇਕ ਜਿਹੜਾ ਵਾ ਹੈਰਾਨ ਆ ਵਿਅਕਤੀ। ਸੋ ਮੇਰਾ ਵੀ ਗੁਆਂਢੀ ਪਿੰਡ ਤੋਂ ਹੈਗਾ, ਸਾਡੇ ਬੱਚੇ ਬਾਹਰ ਨੇ, ਸਾਡੀ ਵੀ ਪਰਿਵਾਰ ਦੇ ਨਾਲ ਹਮਦਰਦੀ ਹੈਗੀ ਆ। ਜੋ ਰਵਿੰਦਰ ਆ ਸਾਡਾ ਭਰਾ, ਇਹਦੀ ਮਿਸਿਜ ਆ, ਉਹ ਵੈਸੇ ਸਦਮੇ 'ਚ ਆ, ਉਹ ਮੀਡੀਆ ਦੇ ਅੱਗੇ ਗੱਲ ਕਰਨ ਦੀ ਸੂਰਤ ਦੇ ਵਿੱਚ ਵੀ ਨਹੀਂ ਹੈਗੀ, ਜਿਸ ਕਾਰਨ ਘਰ ਤੋਂ ਬਾਹਰ ਹੀ ਪਹਿਲਾਂ ਜਿਹੜਾ ਲੋਕਾਂ ਵੱਲੋਂ ਜਿਹੜਾ ਕੈਮਰੇ ਦੇ ਸਾਹਮਣੇ ਇਹਨਾਂ ਦੇ ਪੱਖ ਦੇ ਵਿੱਚ ਹੀ ਸਾਰਾ ਕੁਝ ਕਿਹਾ ਗਿਆ ਸੀ ਕਿ ਬੱਚਾ ਜਿਹੜਾ ਵਾ ਉਹ ਨਸ਼ਾ ਨਹੀਂ ਕਰਦਾ। ਤੇ ਹੁਣ ਵੀ ਸਾਡੇ ਵੱਲੋਂ ਵੀ ਅਪੀਲ ਹੈਗੀ ਹੈ, ਜਿੱਥੇ ਟਰੰਪ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਭਾਰਤ ਸਰਕਾਰ ਨੂੰ ਅਪੀਲ ਹੈਗੀ, ਉੱਥੇ ਹੀ ਅਕਾਲ ਤਖਤ ਦੇ ਜੋ ਜਥੇਦਾਰ ਨੇ ਉਹਨਾਂ ਨੂੰ ਨਿਮਰਤਾ ਸਹਿਤ ਅਪੀਲ ਹੈਗੀ ਆ ਪਰਿਵਾਰ ਵੱਲੋਂ, ਇਲਾਕੇ ਵੱਲੋਂ ਕਿ ਜੋ ਐਡੀ ਵੱਡੀ ਜਿਹੜੀ ਇਹ ਹਾਈਲਾਈਟ ਹੋਇਆ ਵਾ ਮਾਮਲਾ ਜਿਹੜਾ ਅਰਸ਼ਪ੍ਰੀਤ ਹੈਗਾ ਵਾ, ਉਹਨੂੰ ਕੋਈ ਰਾਹਤ ਦੇਣ ਵਾਸਤੇ ਜਿਹੜੀਆਂ ਜਥੇਬੰਦੀਆਂ ਨੇ ਜਾਂ ਉਹ ਅਮਰੀਕਾ ਦੇ ਵਿੱਚ ਬੈਠੀਆਂ ਨੇ ਜਾਂ ਵੱਖੋ ਵੱਖ ਵਿਕਸਿਤ ਕੰਟਰੀ ਦੇ ਵਿੱਚ ਬੈਠੀਆਂ ਨੇ ਜਥੇਬੰਦੀਆਂ, ਉਹਦੇ ਵਿੱਚ ਦਖਲਅੰਦਾਜ਼ੀ ਕਰਨ, ਸ਼ਮੂਲੀਅਤ ਕਰਨ, ਤਾਂ ਜੋ ਅਰਸ਼ਪ੍ਰੀਤ ਨੂੰ ਕੋਈ ਨਾ ਕੋਈ ਰਾਹਤ ਮਿਲ ਸਕੇ।
ਠੀਕ ਹੈ ਭਾਜੀ, ਹੁਣ ਫਿਰ ਤੁਹਾਡੇ ਕਿਸੇ ਦੇ ਨਾਲ ਸੰਪਰਕ ਹੋਇਆ? ਰਾਹ ਤੁਹਾਨੂੰ ਕੀ ਨਜ਼ਰ ਆ ਰਿਹਾ ਕਿ ਕਿਵੇਂ ਬੇਟੇ ਨੂੰ ਬਚਾਇਆ ਜਾਵੇਗਾ? ਹੁਣ ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਜਥੇਬੰਦੀਆਂ, ਕੋਈ ਆਈਆਂ ਸੰਪਰਕ 'ਚ ਤੁਹਾਡੇ?
ਬੱਚੇ ਜਿਹੜੇ ਬਾਹਰ ਮੁੰਡੇ ਆ ਨਾ, ਉਹ ਕਰਨ ਡਏ ਆ ਸਾਰਾ, ਦੌੜੇ ਭੱਜੇ ਫਿਰਨ ਡਏ ਆ।
ਠੀਕ ਹੈ।
ਤੇ ਜਥੇਬੰਦੀਆਂ ਤੇ ਨਹੀਂ ਆਈਆਂ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਵੀ ਨਹੀਂ ਆਇਆ?
ਨਹੀਂ ਆਇਆ।
ਅੱਛਾ।
ਹਾਂਜੀ।
ਤੇ ਚਲੋ ਸਾਡੀ ਉਮੀਦ ਹੈ ਵੀ ਜ਼ਰੂਰ ਜਥੇਬੰਦੀਆਂ ਸਾਡੇ ਨਾਲ ਸੰਪਰਕ ਕਰਨ ਤੇ ਮੇਰੇ ਬੱਚੇ ਦੀ ਮਦਦ ਕਰਨ।
ਠੀਕ ਹੈ ਭਾਜੀ, ਧੰਨਵਾਦ ਤੁਸੀਂ ਜਾਣਕਾਰੀ ਦਿੱਤੀ। ਤਾਂ ਇਹ ਜਸ਼ਨਪ੍ਰੀਤ ਦੇ ਫਾਦਰ ਹੈਗੇ ਨੇ ਜਿਨ੍ਹਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ, ਕਿਉਂਕਿ ਜਿਹੜੇ ਐਲੀਗੇਸ਼ਨ ਲੱਗਦੇ ਪਏ ਨੇ ਕਿ ਨਸ਼ੇ ਵਾਲੀ ਗੱਲ ਦੇ, ਪਰ ਕਹਿੰਦੇ ਨੇ ਕਿ ਅਜਿਹੀ ਕੋਈ ਗੱਲ ਨਹੀਂ ਹੈਗੀ। ਜਸ਼ਨਪ੍ਰੀਤ ਨੇ ਅੰਮ੍ਰਿਤ ਛਕਿਆ ਹੋਇਆ ਸੀਗਾ। ਗੁਰਦਾਸਪੁਰ ਦੇ ਪੁਰਾਣੇ ਸ਼ਾਲੇ ਦਾ ਜਸ਼ਨਪ੍ਰੀਤ ਰਹਿਣ ਵਾਲਾ ਹੈ। 2022 ਦੇ ਵਿੱਚ ਅਮਰੀਕਾ ਦੇ ਵਿੱਚ ਗਿਆ ਹੋਇਆ ਸੀਗਾ, ਤਾਂ ਉੱਥੇ ਇੱਕ ਹਾਦਸਾ ਜਿਹੜਾ ਵਾਪਰ ਗਿਆ। ਕਹਿੰਦੇ ਕਿ ਉਸ ਹਾਦਸੇ ਦਾ ਸਾਨੂੰ ਵੀ ਦੁੱਖ ਹੈ, ਪਰ ਜਿਹੜੀ ਨਸ਼ੇ ਵਾਲੀ ਗੱਲ ਨੇ, ਵੱਡੇ ਐਲੀਗੇਸ਼ਨ ਇਹ ਲਾਏ ਨੇ, ਇਹ ਬਿਲਕੁਲ ਸਰਾਸਰ ਗਲਤ ਹੈਗੇ ਨੇ। ਦੇਖਦੇ ਰਹੋ #Punjab।